ਜਥੇਦਾਰਾਂ ਦੀਆਂ ਜਿਹੜੀ ਵਾਰ-ਵਾਰ ਗੱਲ ਅਕਾਲ ਤਖਤ ਬਾਰੇ, ਪੰਥ ਬਾਰੇ ਆਪਾਂ ਕਰਦੇ ਹਾਂ, ਉਹਦਾ ਮਕਸਦ ਇੱਕੋ ਹੀ ਆ ਵੀ ਸਾਨੂੰ ਉਸ ਗੱਲ ਦੀ ਸਮਝ ਹੋਣੀ ਚਾਹੀਦੀ ਆ ਵੀ ਇਹ ਢਾਂਚੇ ਗੁਰੂ ਸਾਹਿਬ ਦੇ ਨਹੀਂ ਬਣਾਏ ਹੋਏ, ਕਿਸੇ ਵੀ ਰਹਿਬਰ ਦੇ ਨਹੀਂ ਬਣਾਏ ਹੋਏ। ਕਦੇ ਵੀ ਕੁਦਰਤ ਵਿੱਚ ਇੱਦਾਂ ਦਾ ਸਿਸਟਮ ਨਹੀਂ ਹੋਇਆ ਵੀ ਕੋਈ ਰੱਬ ਬੈਠਾ ਸੀ ਤੇ ਉਹ ਭੇਜਦਾ ਸੀ। ਜਿਨ੍ਹਾਂ ਨੇ ਲੋਕਾਂ ਨੂੰ ਬੁੱਧੂ ਬਣਾ ਕੇ, ਕੰਟਰੋਲ ਕਰਕੇ ਆਪਣੇ ਕੰਮ ਲੈਣੇ ਸੀ, ਉਹਨਾਂ ਨੂੰ ਵਰਤਣਾ ਸੀ, ਉਹਨੇ ਉਹਨਾਂ ਦੇ ਕੰਨਾਂ ਵਿੱਚ ਇੱਦਾਂ ਦੀਆਂ ਗੱਲਾਂ ਪਾਈਆਂ, ਨੈਰੇਟਿਵ ਇੱਦਾਂ ਦੇ ਸਿਰਜੇ, ਕਹਾਣੀਆਂ ਇੱਦਾਂ ਦੀਆਂ ਸਿਰਜ ਕੇ ਦਿੱਤੀਆਂ ਉਹਨਾਂ ਨੂੰ, ਜਿਹੜੀਆਂ ਘਟਨਾਵਾਂ ਵਾਪਰੀਆਂ ਉਹਨਾਂ ਨਾਲ ਸੰਦਰਭ ਇੱਦਾਂ ਦੇ ਜੋੜੇ, ਆਪਣੇ ਸਮੇਂ ਤੋਂ ਪਹਿਲਾਂ ਲਿਖੀਆਂ ਹੋਈਆਂ ਗੱਲਾਂ ਦੇ ਨਾਲ ਕੋਈ ਉਥਾਨਕਾਵਾਂ ਜੋੜ ਜੋੜ ਕੇ, ਜਿਹੜੀਆਂ ਝੂਠ ਦੇ ਪਲੰਦੇ ਤੋਂ ਵੱਧ ਕੱਖ ਨਹੀਂ ਸੀਆਂ। ਲੋਕਾਂ ਦਾ ਮਨ ਪਰਚਾਵਾ ਵੀ ਕੀਤਾ ਤੇ ਉਹਨਾਂ ਨੂੰ ਆਪਣੇ ਬਾੜੇ ਦੇ ਅੰਦਰ ਬੰਨ੍ਹ ਕੇ, ਆਪਣੇ ਖੁੰਡਾਂ ਦੇ ਨਾਲ ਬੰਨ੍ਹ ਕੇ, ਆਪਣੀਆਂ ਪੰਜਾਲੀਆਂ ਥੱਲੇ ਦੇ ਕੇ ਉਹਨਾਂ ਤੋਂ ਕੰਮ ਵੀ ਲਿਆ। ਪਸ਼ੂ ਹੁੰਦੇ ਆ ਨਾ, ਗਧੇ, ਗਧੇ ਬਾਰੇ ਇਹ ਕਿਹਾ ਜਾਂਦਾ ਨਾ, ਕਹਿੰਦੇ ਗਧਾ ਇੱਕ ਘੁਮਾਰ ਨੂੰ ਲੈ ਕੇ ਰੋਜ਼ ਇੱਕ ਥਾਂ ਤੋਂ ਦੂਜੀ ਥਾਂ ਛੱਡਦਾ ਸੀ, ਤਾਂ ਇੱਕ ਦਿਨ ਘੁਮਾਰ ਨੂੰ ਪੁੱਛ ਲਿਆ ਗਧੇ ਨੇ, ਕਹਿੰਦਾ ਤੂੰ ਕਿੱਥੇ ਜਾਂਦਾ? ਉਹ ਕਹਿੰਦਾ ਸਕੂਲ ਜਾਂਦਾ, ਮੈਂ ਪੜ੍ਹਾਉਣ ਜਾਂਦਾ। ਕਹਿੰਦਾ ਪੜ੍ਹਾਉਣ ਨਾਲ ਕੀ ਹੁੰਦਾ? ਟੀਚਰ ਨੇ, ਘੁਮਾਰ ਨੇ ਕਿਹਾ ਵੀ ਅਕਲ ਆ ਜਾਂਦੀ ਲੋਕਾਂ ਨੂੰ। ਉਹ ਕਹਿੰਦਾ ਮੈਨੂੰ ਵੀ ਪੜ੍ਹਾ ਦੇ, ਮੈਨੂੰ ਵੀ ਅਕਲ ਆ ਜਾਏ। ਘੁਮਾਰ ਕਹਿੰਦਾ ਫਿਰ ਮੈਨੂੰ ਲੈ ਕੇ ਕੌਣ ਜਾਊ? ਜਦੋਂ ਅਕਲ ਆ ਗਈ ਫਿਰ ਦੂਜੇ ਦਾ ਭਾਰ ਨਹੀਂ ਢੋਂਦਾ। ਪੈਸੇ ਨੂੰ ਜਿੰਨਾ ਭੰਡਿਆ ਗਿਆ ਉਨੀ ਉਹਦੇ ਲਈ ਤਾਂਘ ਵਧੀ ਆ। ਗਰੀਬ ਮੁਲਕਾਂ ਅੰਦਰ ਜਿਨ੍ਹਾਂ ਅੰਦਰ ਜ਼ਿਆਦਾ ਧਰਮ ਦਾ ਪ੍ਰਚਾਰ ਹੋਇਆ, ਉੱਥੇ ਪੈਸੇ ਨੂੰ ਜ਼ਿਆਦਾ, ਅਮੀਰੀ ਨੂੰ ਭੰਡਿਆ ਗਿਆ, ਗਰੀਬੀ ਨੂੰ ਵਡਿਆਇਆ ਗਿਆ। ਹਾਲਾਂਕਿ ਗੁਰਬਾਣੀ ਅੰਦਰ ਜਦੋਂ ਗਰੀਬੀ ਦੀ ਗੱਲ ਆਉਂਦੀ ਆ ਤੇ ਉਹ ਨਿਮਰਤਾ ਦੇ ਸੰਦਰਭ ਦੇ ਵਿੱਚ ਆਉਂਦੀ ਆ। ਭਾਈ ਗੁਰਦਾਸ ਦੀਆਂ ਵਾਰਾਂ ਨੂੰ ਗੁਰਬਾਣੀ ਦੀ ਕੁੰਜੀ ਕਹਿਣਾ, ਗੁਰਬਾਣੀ ਨਾਲ ਜੋੜਨਾ ਬਹੁਤ ਵੱਡਾ ਅਨਰਥ ਆ ਗੁਰੂ ਸਾਹਿਬ ਦੇ ਨਾਲ। ਕੁੰਜੀ ਆਪਣੇ ਆਪ ਦੇ ਵਿੱਚ ਜਿਹੜਾ ਲੋਕ ਕੋਈ ਜਿੰਦਾ ਹੋਵੇ ਉਹਦੀ ਕੁੰਜੀ ਆਪਣੇ ਆਪ 'ਚ ਬਹੁਤ ਮਹੱਤਤਾ ਰੱਖਦੀ ਹੁੰਦੀ ਹੈ। ਗੁਰੂ ਸਾਹਿਬ ਇੱਦਾਂ ਕਦੇ ਨਹੀਂ ਕਰ ਸਕਦੇ ਕਿ ਗੁਰਬਾਣੀ ਨੂੰ ਇਸ ਤਰੀਕੇ ਨਾਲ ਲਿਖਣ ਪਈ ਉਹਨੂੰ ਸਮਝਣ ਲਈ ਕਿਸੇ ਹੋਰ ਦਾ ਸਹਾਰਾ ਲੈਣਾ ਪਵੇ। ਉਹ ਵੀ ਭਗਤ ਨਾਮਦੇਵ ਜੀ ਗਿਆਰ੍ਹਵੀਂ ਬਾਰ੍ਹਵੀਂ ਸਦੀ ਦੀ ਅਸੀਂ ਗੱਲ ਕਰਦੇ ਹਾਂ। ਭਗਤ ਰਵਿਦਾਸ ਨੂੰ ਮੰਨਣੇ ਵਾਲੇ ਦਾਅਵਾ ਕਰਦੇ ਹੀ ਆ ਵੀ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਹੋਏ, ਉਹਨਾਂ ਦੇ ਗੁਰੂ ਹੋਏ ਆ। ਭਗਤ ਕਬੀਰ ਜੀ ਉਸ ਵੇਲੇ ਦੇ ਸਮਕਾਲੀ ਹੋਏ ਹੋਣਗੇ।
ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ ਦੇ ਰਿਸ਼ਤੇਦਾਰੀ ਦੇ ਵਿੱਚ ਆਉਂਦੇ ਆ ਭਾਈ ਗੁਰਦਾਸ ਜੀ। ਇਹਦਾ ਮਤਲਬ ਗੁਰੂ ਨਾਨਕ ਦੇਵ ਜੀ ਜੋ ਲਿਖ ਰਹੇ ਸੀ ਉਸ ਵੇਲੇ, ਜਾਂ ਭਗਤ ਨਾਮਦੇਵ ਜੀ ਦੀ ਬਾਣੀ ਲੈ ਕੇ ਆਏ, ਜਾਂ ਭਗਤ ਕਬੀਰ ਜੀ ਦੀ ਲੈ ਕੇ ਆਏ, ਭਗਤ ਰਵਿਦਾਸ ਜੀ ਦੀ ਬਾਣੀ ਇਕੱਤਰ ਕੀਤੀ, ਇੱਕ ਗੱਲ ਤਾਂ ਗਰੰਟੀ ਆ ਨਾ ਵੀ ਉਹਨਾਂ ਨੂੰ ਭਰੋਸਾ ਨਹੀਂ ਹੋਣਾ ਵੀ ਲੋਕ ਸਮਝਣਗੇ ਜਾਂ ਨਹੀਂ। ਚਲੋ ਲਿਖ ਦਿੰਨੇ ਆ, ਦੇਖੀ ਜਾਊ, ਕੋਈ ਆਊਗਾ ਜਿਹੜਾ ਕੁੰਜੀ ਬਣਾ ਦਊਗਾ, ਫਿਰ ਸਮਝ ਲਊਗਾ ਕੋਈ। ਕਿੱਡਾ ਵੱਡਾ ਅਨਰਥ ਆ ਉਹਨਾਂ ਦੇ ਨਾਲ, ਔਰ ਜਿਹਨੂੰ ਜਾਣੇ ਅਣਜਾਣੇ ਅਸੀਂ। ਸਭ ਤੋਂ ਵੱਡੀ ਗੱਲ ਇਹ ਹੈ ਵੀ ਜਦੋਂ ਭਾਈ ਗੁਰਦਾਸ ਦੀਆਂ ਵਾਰਾਂ, ਜਿਹਦਾ ਟੀਕਾ ਭਾਈ ਵੀਰ Singh ਨੇ ਹੀ ਕੀਤਾ, ਜਿੱਦਾਂ ਭਾਈ ਵੀਰ Singh ਨੇ ਉਹ ਕਿਸੇ ਫੌਜੀ ਦੇ ਕਹਿਣ ਦੇ ਉੱਤੇ ਹੇਮਕੁੰਟ ਲੱਭ ਕੇ ਰੱਖ ਦਿੱਤਾ, ਇੱਦਾਂ ਹੀ ਉਹ ਲਿਖਤ ਲਿਆ ਕੇ ਕਿਤੇ ਉਹ ਛਪਾ ਕੇ ਸਾਡੇ ਗਲ ਮੜ੍ਹ ਦਿੱਤੀ। ਮੈਨੂੰ ਸ਼ੋਰ ਨਹੀਂ ਹੈਗਾ, ਪਰ ਜਿਨ੍ਹਾਂ ਨੇ ਪੜ੍ਹਿਆ ਆ ਉਹ ਦੱਸ ਸਕਦੇ ਵੀ ਕੀ ਸੂਰਜ ਪ੍ਰਕਾਸ਼ ਵਿੱਚੋਂ ਭਾਈ ਗੁਰਦਾਸ ਦੀਆਂ ਵਾਰਾਂ ਦਾ ਕੋਈ ਜ਼ਿਕਰ ਆਉਂਦਾ ਹੈ, ਮਿਲਦਾ ਹੈ ਕਿਤੇ? ਹੋਰ ਕਿਸੇ ਪੁਰਾਤਨ ਲਿਖਤ ਦੇ ਵਿੱਚੋਂ ਮਿਲਦਾ ਹੈ? ਰਹਿਤ ਮਰਿਆਦਾ ਦੇ ਵਿੱਚ ਵੀ ਐਡ ਹੋ ਗਿਆ। ਤੇ ਹੁਣ ਉਹ ਵਾਰਾਂ ਦੇ ਵਿੱਚੋਂ ਪੌੜੀਆਂ ਪੜ੍ਹ ਪੜ੍ਹ ਕੇ ਅਸੀਂ ਗਰੀਬੀ ਦੀ ਮਹੱਤਤਾ ਦੱਸੀ ਜਾਂਦੇ ਲੋਕਾਂ ਨੂੰ। ਰਹਿੰਦੀ ਖੂੰਹਦੀ ਕਸਰ ਸਾਧਾਂ ਨੇ, ਬਾਬਿਆਂ ਨੇ ਪੁਰਾਣੇ ਜਿਹੇ ਕੱਪੜੇ, ਪਾਟੀਆਂ ਹੋਈਆਂ ਵਿਆਈਆਂ, ਬਲਾਂ ਵਾਲੇ ਕੁੜਤੇ ਪਜਾਮੇ ਪਾ ਪਾ ਕੇ ਲੋਕਾਂ ਦੇ ਮੂਹਰੇ ਵੀ ਇਹ ਇਹ ਗੁਰੂ ਨਾਨਕ ਨੇ ਗਰੀਬੀ ਲੈ ਕੇ ਆਂਦੀ ਆ ਅਕਾਲ ਪੁਰਖ ਦੇ ਘਰ ਚੋਂ। ਗਰੀਬੀ ਦੇ ਅਰਥ ਗੁਰਬਾਣੀ ਦੇ ਵਿੱਚ ਜਦੋਂ ਆਏ ਆ, ਉਹ ਨਿਮਰਤਾ ਆਏ ਆ, ਹੰਬਲਨੈਸ ਆਏ ਆ। ਨਿਮਰਤਾ ਜਿਹੜੀ ਆ ਉਹ ਨਿਮਰ ਬੰਦੇ ਦੇ ਮੂੰਹੋਂ ਹੀ ਜੱਚਦੀ ਆ। ਉਹ ਕਹਾਣੀ ਸੁਣਾਉਂਦੇ ਹੁੰਦੇ ਨਾ ਵੀ ਜਿਹੜੇ ਤਿੰਨ ਤਪਸਵੀ, ਤਿੰਨ ਮਹਾਂਪੁਰਖ ਕੋ ਆਪੋ ਆਪਣੇ ਡੇਰੇ ਦੀ ਮਹੱਤਤਾ ਦੱਸਦੇ ਸੀ। ਕੋਈ ਕਹਿੰਦਾ ਸਾਡੇ ਡੇਰੇ 'ਚ ਸੇਵਾ ਬਹੁਤ, ਕੋਈ ਕਹਿੰਦਾ ਅਸੀਂ ਸਿਮਰਨ ਬਹੁਤ ਕਰਦੇ ਹਾਂ, ਧਿਆਨ ਬਹੁਤ ਲਾਉਂਦੇ ਹਾਂ। ਇੱਕ ਕਹਿੰਦਾ ਸਾਡੇ ਡੇਰੇ ਦੀ ਮਹੱਤਤਾ ਵੀ ਉੱਥੇ ਨਿਮਰਤਾ ਸਿਖਾਈ ਜਾਂਦੀ। ਪਰ ਜਦੋਂ ਗੱਲ ਕਰਨ ਲੱਗਾ ਤਾਂ ਤੈਸ਼ ਵਿੱਚ ਆ ਗਿਆ। ਕਹਿੰਦਾ ਨਿਮਰਤਾ ਅਸੀਂ ਇੰਨੀ ਜ਼ਿਆਦਾ ਭਰ ਦਿੰਨੇ ਦੇ ਅੰਦਰ ਬੰਦੇ ਦੇ, ਜਿਹੜਾ ਆ ਕੇ ਸਾਡੇ ਕੋਲ ਸਿੱਖਦਾ ਹੈ, ਜਿਹੜਾ ਉੱਥੇ ਆ ਕੇ ਭਗਤੀ ਕਰਦਾ ਆ, ਜਿਹੜਾ ਸਾਡੇ ਕੋਲ ਗੁਰਸਿੱਖ ਦਾ ਸਿੱਖਿਆ ਲੈਂਦਾ ਆ, ਉਹਦੇ ਅੰਦਰ ਕੁੱਟ-ਕੁੱਟ ਕੇ ਨਿਮਰਤਾ ਇੰਨੀ ਭਰ ਦਿੰਨੇ ਆ ਕਿ ਦੁਨੀਆ ਤੇ ਧਰਤੀ ਤੇ ਕੋਈ ਉਹਦਾ ਮੁਕਾਬਲਾ ਨਹੀਂ ਕਰ ਸਕਦਾ।
ਉਹ ਇੰਨਾ ਨਿਮਰ ਹੋ ਜਾਂਦਾ, ਜੇ ਕਿਤੇ ਮੁਕਾਬਲਾ ਹੋਵੇ ਵੀ ਸਾਰਿਆਂ ਨੂੰ ਪਛਾੜ ਦਊਗਾ। ਤੇ ਇਹਦਾ ਬੈਠਾ ਬੈਠਾ ਟੇਬਲ ਤੇ ਹੱਥ ਮਾਰ ਕੇ ਕਹਿੰਦਾ, ਜਿਹੜਾ ਨਿਮਰਤਾ ਵਿੱਚ ਸਾਡਾ ਮੁਕਾਬਲਾ ਕਰਨ ਦੀ ਕੋਸ਼ਿਸ਼ ਕਰੂ, ਉਹਦਾ ਸਿਰ ਇੱਦਾਂ ਇੱਦਾਂ ਮੁੱਕਾ ਮਾਰ ਇੱਦਾਂ ਸਿਰ ਫੇਹ ਦਿਆਂਗੇ, ਕਹਿੰਦਾ ਉਹਦਾ ਇੱਦਾਂ। ਉਹ ਨਿਮਰਤਾ ਜਿਹੜੀ ਗੁੰਡਿਆਂ ਵਾਲੀ ਨਿਮਰਤਾ, ਜਿਹੜੀ ਦਿਖਾਵੇ ਵਾਲੀ ਨਿਮਰਤਾ ਹੈ, ਉਹ ਨਿਮਰਤਾ ਤਾਂ ਸੁਖਬੀਰ ਬਾਦਲ ਜਥੇਦਾਰਾਂ ਮੂਹਰੇ ਖੜ੍ਹ ਕੇ ਦਿਖਾਉਂਦਾ ਹੀ ਹੈ। ਉਹ ਨਿਮਰਤਾ ਤਾਂ ਧੁੰਮੇ ਹੁਣੀ ਜਦੋਂ ਸਟੇਜ ਤੇ ਬੈਠੇ ਕਥਾ ਕਰਦੇ ਦਿਖਾਉਂਦੇ ਹੀ ਹੈ। ਉਸ ਨਿਮਰਤਾ ਦੀ ਗੱਲ ਨਹੀਂ ਹੈ। ਹੰਬਲਨੈਸ ਜਿਹੜੀ ਆ ਤੁਹਾਡੇ ਅੰਦਰ ਆ, ਜਿਹੜੀ ਗੁਰਬਾਣੀ ਕਹਿ ਰਹੀ ਆ ਉਹ ਤੁਹਾਡੇ ਆਪਣੇ ਲਈ ਆ। ਉਹ ਤੁਹਾਨੂੰ ਸਹਿਜ ਦਿੰਦੀ ਆ, ਉਹ ਤੁਹਾਨੂੰ ਟਿਕਾ ਦਿੰਦੀ ਆ, ਉਹ ਤੁਹਾਨੂੰ ਤੁਹਾਡੇ ਆਪਣੇ ਆਪ ਦੇ ਵਿੱਚ ਰੱਖਦੀ ਆ, ਆਪਣੇ ਆਪ ਨਾਲ ਇੱਕ ਸੁਰ ਰੱਖਦੀ ਆ। ਜਦੋਂ ਨਿਮਰਤਾ ਗੁਆਚ ਜਾਏ, ਬੰਦਾ ਬੇਸੁਰਾ ਹੋ ਜਾਂਦਾ। ਜਿਹੜਾ ਆਪਣੇ ਆਪ ਨਾਲ ਬੇਸੁਰਾ ਹੋ ਗਿਆ ਨਾ, ਉਹਨੂੰ ਪਤਾ ਨਹੀਂ ਲੱਗਦਾ ਮੈਂ ਕੀ ਕਰ ਰਿਹਾ, ਕਿੱਥੇ ਜਾ ਰਿਹਾ, ਉਹਦੀਆਂ ਗੱਲਾਂ ਦੇ ਕੋਈ ਅਰਥ ਨਹੀਂ ਹੁੰਦੇ। ਗੁਰਬਾਣੀ ਦੀ ਪੰਕਤੀ ਆਉਂਦੀ ਨਾ, ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਿਹਾ ਵਾਓ। ਇਹ ਤਾਂ ਹਵਾ ਆ, ਜਿਹਦਾ ਆ ਹਵਾ ਆ, ਜਿਹੜੀ ਆਵਾਜ਼ ਪਹਿਲਾਂ ਬੱਚਾ ਕੱਢਦਾ ਹੈ ਨਾ, ਉਹ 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 ਬੋਲ ਰਿਹਾ, ਉਹ ਅਸਲ 'ਚ ਬੰਦੇ ਦਾ ਬੋਲਣਾ। ਲਗਭਗ ਸਾਰਿਆਂ ਜਿਹੜੇ ਬਹੁਤੇ ਸ਼ਬਦ ਆ ਜਾਂ ਬੁੱਲਾਂ ਨੂੰ ਜੋੜ ਕੇ ਪਾ ਮਾਂ, ਜਿਹੜੀ ਨਾਲ ਸਾਊਂਡ ਆਉਂਦੀ ਆ ਬਾ, ਪਹਿਲੇ ਪਹਿਲੇ ਸ਼ਬਦ ਆ ਜਿਹੜੀਆਂ ਆਵਾਜ਼ਾਂ ਸ਼ਾਇਦ ਆਵਾ ਵੈਸੇ ਹੀ ਆਵਾਜ਼ ਕੱਢਦਾ ਹੋਵੇ, ਜਿਹੜੇ ਨਾਂ ਰੱਖ ਦਿੱਤੇ ਹੁਣ ਮਾਂ, ਮਗਰੋਂ ਜੋ ਜੋ ਉਹਦੀ ਹਾਰਡ ਡਰਾਈਵ ਬਿਲਡ ਹੁੰਦੀ ਆ, ਜਿੱਦਾਂ ਜਿੱਦਾਂ ਬਣਦੀ ਜਾਂਦੀ, ਜਿੱਦਾਂ ਜਿੱਦਾਂ ਉਹਦੇ 'ਚ ਫੀਡ ਹੁੰਦਾ ਜਾਂਦਾ ਆਲੇ ਦੁਆਲੇ ਤੋਂ ਦੇਖ ਕੇ, ਸੁੰਘ ਕੇ, ਸੁਣ ਕੇ, ਮਹਿਸੂਸ ਕਰਕੇ, ਉਹ ਉਹਦੇ ਉਹਦੀ ਜ਼ਬਾਨ 'ਤੇ ਆਉਣ ਲੱਗ ਪੈਂਦਾ, ਉਹਦੀ ਭਾਸ਼ਾ ਬਣਦੀ ਆ। ਇੰਪੋਰਟੈਂਟ ਕੀ ਆ ਵੀ ਅੰਦਰ ਕੀ ਤੁਹਾਡੇ ਚੱਲ ਰਿਹਾ ਹੈ। ਜਦੋਂ ਕਿਸੇ ਦੇ ਬਾਰੇ ਈਰਖਾ ਲੈ ਕੇ ਬੈਠੇ ਆ ਨਾ, ਤੇ ਮੂੰਹੋਂ ਜਿਹੜੇ ਸ਼ਬਦ ਆ, ਜਦੋਂ ਤੁਸੀਂ ਅਫਸੋਸ ਤੇ ਮੈਂ ਨਾ ਹੁਣ ਗੱਲ ਕਹਿੰਦੇ ਆ ਸਾਰ ਚਾਰ ਪੰਜ ਬੰਦੇ ਆਕਲੈਂਡ ਸਾਡੇ ਸ਼ਹਿਰ ਦੇ ਵਿੱਚ ਇੱਕਦਮ ਮੇਰੇ ਦਿਮਾਗ ਦੇ ਵਿੱਚ ਆ ਗਏ।
ਚਾਰ ਪੰਜ ਉਹ ਬੰਦੇ ਜਿਨ੍ਹਾਂ ਨੂੰ ਘੱਟੋ ਘੱਟ ਜਾਣੀ ਪੱਚੀ ਕੁ ਸਾਲ ਤੋਂ, ਪੈਂਤੀ ਸਾਲ ਤੋਂ, ਤੀਹ ਸਾਲ ਤੋਂ, ਪੱਚੀ ਸਾਲ ਤੋਂ ਮੇਰਾ ਵਾਹ ਪੈਂਦਾ, ਜਿਹੜੇ ਇੱਦਾਂ ਦੇ, ਜਿਹੜੇ ਅੰਦਰ ਅੰਦਰੋਂ ਸੜੇ ਹੋਏ, ਅੰਦਰੋਂ ਈਰਖਾ ਰੱਖਣੇ ਵਾਲੇ ਆ, ਮਕਾਰ ਕਮੀਣੇ ਜਾਏ ਆ। ਜਿੰਨੇ ਮਰਜ਼ੀ ਦੁੱਖ ਵਿੱਚ ਹੋਈਏ, ਵੀ ਜਿੱਦਾਂ ਹੁਣ ਸਾਡੇ ਜਦੋਂ ਸਰੂਪ ਚੱਕ ਹੋਏ ਆ ਜਾਂ ਜਦੋਂ ਅਟੈਕ ਹੋਇਆ ਮੇਰੇ ਤੇ, ਜਦੋਂ ਬੰਦੇ ਮਿਲਦੇ ਆ ਨਾ, ਹੁਣ ਜਿਹੜੇ ਸ਼ਬਦ ਹੁੰਦੇ ਉਹ ਤਾਂ ਬੜੀ ਹਮਦਰਦੀ ਵਾਲੇ ਹੁੰਦੇ ਆ। ਸ਼ਬਦ ਤਾਂ ਇੱਦਾਂ ਦੇ ਹੁੰਦੇ ਆ ਭਈ ਭਈ ਬਹੁਤ ਅਫਸੋਸ ਹੋਇਆ ਇੱਦਾਂ ਜਦੋਂ ਸਰੂਪ ਚੱਕੇ ਆ, ਵੀ ਇੱਦਾਂ ਬੰਦਾ ਕਹਿੰਦਾ ਵੀ ਵੀ ਪਤਾ ਲੱਗਾ ਜੀ ਵੀ ਹੈਂ ਇੱਦਾਂ ਦਿਨੇ ਦਿਹਾੜੇ ਆ ਤਾਂ ਆ ਤਾਂ ਬਹੁਤ ਧੱਕਾ ਆ, ਹੈ ਨਾ। ਹੁਣ ਬੰਦਾ ਤੁਹਾਡੇ ਤੁਹਾਨੂੰ ਗੱਲ ਸੁਣ ਕੇ ਸ਼ਬਦ ਜਿਹੜੇ ਉਹਦੇ ਆ ਇੱਦਾਂ ਲੱਗਦਾ ਵੀ ਨਹੀਂ ਇਹ ਬੰਦਾ ਹਮਦਰਦੀ ਕਰਨ ਆਇਆ ਤੁਹਾਡੇ ਨਾਲ। ਫਿਰ ਜਦੋਂ ਜਿਹੜੇ ਜੋ ਅੰਦਰ ਆ ਉਹ ਫਿਰ ਹੌਲੀ ਹੌਲੀ ਨਿਕਲਣਾ ਸ਼ੁਰੂ ਕਰ ਕਰਦਾ ਨਹੀਂ, ਫਿਰ ਹੁਣ ਹੁਣ ਫਿਰ ਹੁਣ ਫਿਰ ਕਿੱਦਾਂ ਕਹਿੰਦੇ ਵੀ ਵੀ ਨਹੀਂ ਮੋੜਨੇ ਹੁਣ ਹੁਣ ਫਿਰ ਗਾਹਾਂ ਜਦੋਂ ਇਹਨਾਂ ਫਿਰ ਇਹ ਇਹ ਸਾਰੇ ਇਕੱਠੇ ਇਕੱਠੇ ਹੋ ਗਏ, ਫਿਰ ਸਾਰੇ ਇਕੱਠੇ ਹੋ ਕੇ ਆਏ ਫਿਰ ਸਾਰੇ। ਹੁਣ ਤੁਸੀਂ ਉਹਦਾ ਜਵਾਬ ਦਿੱਤਾ ਇੱਦਾਂ ਵੀ ਹਾਂ ਵੀ ਪਤਾ ਸਾਰਾ ਹੀ ਆ। ਫਿਰ ਇੱਦਾਂ ਵੀ ਕਹਿੰਦੇ ਜਥੇ ਜਥੇਦਾਰ ਨੇ ਕਹਿ ਤਾ ਨਹੀਂ, ਫਿਰ ਹੁਣ ਹੁਣ ਕਿੱਦਾਂ ਕਹਿੰਦੇ ਵੀ ਗੁਰਦੁਆਰਾ ਬੰਦ ਕਰਾਊਗੇ ਹੁਣ ਹੁਣ ਉਹ ਕੀ ਕਹਿੰਦੇ ਵੀ ਫਿਰ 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 ਵੀ ਆਊਗੇ ਫਿਰ। ਮਤਲਬ ਮੈਂ ਕਹਿ ਰਿਹਾ ਵੀ ਜੋ ਅੰਦਰ ਆ ਨਾ ਤੁਹਾਡੇ ਸਵਾਦ ਲੈਣ ਦੀ ਬਿਰਤੀ ਜਿਹੜੀ ਆ, ਹਾਲਾਂਕਿ ਜਦੋਂ ਨਾ ਤੁਸੀਂ ਉਹ ਬੰਦੇ ਨੂੰ ਖੜੇ ਨੂੰ ਇੱਦਾਂ ਸਕੈਨ ਕਰਦੇ ਆ ਬੰਦੇ ਨੂੰ, ਬੰਦਾ ਕਹਿੰਦਾ ਵੀ ਦੇਖ ਇਹ ਇਹ ਦੋ ਸਾਲ ਹੋ ਗਏ ਇਹਦੇ ਘਰੇ ਕਲੇਸ਼ ਪਏ ਨੂੰ ਵੀ ਕੁੜੀ ਨੇ ਮਰਜ਼ੀ ਨਾਲ ਵਿਆਹ ਕਰਾ ਲਿਆ, ਦੋ ਮੁੰਡੇ ਆ, ਇੱਕ ਵਿਆਹ ਕਰਾਉਣ ਨੂੰ ਨਹੀਂ ਮੰਨ ਰਿਹਾ, ਦੂਜਾ ਵਹੁਟੀ ਦੇ ਕਹੇ ਤੇ ਅਲੱਗ ਹੋਣ ਨੂੰ ਫਿਰਦਾ, ਸੱਤ ਅੱਠ ਸਾਲ ਤੋਂ ਘਰ ਵਾਲੀ ਨਾਲ ਕਲੇਸ਼ ਇਹਦਾ, ਵੀ ਜਾਣੀ ਤੀਹ ਪੈਂਤੀ ਸਾਲ ਵਿਆਹ ਨੂੰ ਹੋ ਗਏ ਬੰਦੇ ਦੇ, ਪੱਚੀ ਸਾਲ ਵਿਆਹ ਨੂੰ ਹੋ ਗਏ, ਫਿਰ ਵੀ ਕਲੇਸ਼ ਕੁੱਤ ਕਲੇਸ਼ ਇਹ ਪਿਆ ਪਏ ਉਹ ਜੀ ਪੇਕਿਆਂ ਨੂੰ ਪੈਸੇ ਭੇਜੀ ਜਾਂਦੀ ਹੈ, ਪੇਕਿਆਂ ਦਾ ਜ਼ਿਆਦਾ ਕਰਦੀ ਹੈ। ਵੀ ਆਪ ਇੰਨੇ ਇੰਨੀਆਂ ਤਕਲੀਫਾਂ ਨਾਲ ਦੁੱਖਾਂ ਨਾਲ ਭਰਿਆ ਆ, ਤੇ ਉਹ ਬੰਦਾ ਜਾ ਕੇ ਦੂਜੇ ਦੇ ਜ਼ਖਮਾਂ ਤੇ ਲੂਣ ਕਿੱਦਾਂ ਛਿੜਕ ਸਕਦਾ? ਜਦੋਂ ਓਪਰੀ ਨਜ਼ਰ ਨਜ਼ਰੇ ਦੇਖਦੇ ਅਸੀਂ, ਬੰਦਾ ਕਹਿੰਦਾ ਇੱਦਾਂ ਕਿੱਦਾਂ ਹੋ ਸਕਦੀ ਆ? ਪਰ ਸੱਚਾਈ ਆ ਨਾ ਜਿਹੜੀ ਜਿਹੜੀ ਮਨੋ ਵਿਗਿਆਨ ਦੀ ਸੱਚਾਈ ਆ, ਜਿਹੜੀ ਮਨ ਦੀ ਸਾਇੰਸ ਆ, ਉਹ ਕਹਿੰਦੀ ਆ ਵੀ ਲੂਣ ਛਿੜਕ ਹੀ ਹੋ ਸਕਦਾ ਹੈ, ਦੂਜੇ ਨਾਲ ਈਰਖਾ ਕਰ ਹੀ ਹੋ ਸਕਦਾ ਹੈ ਜਿਹੜਾ ਅੰਦਰੋਂ ਸੜਿਆ ਆ।
ਇੰਪਥੀ ਜਿਹੜੀ ਆ ਨਾ, ਉਹ ਸ਼ਬਦਾਂ ਨਾਲ ਨਹੀਂ ਕੋਈ ਲੈਣਾ ਦੇਣਾ। ਅਚਾਨਕ ਆਲ ਆਫ ਸਡਨ ਜਦੋਂ ਕੁਛ ਕਿਸੇ ਦੀ ਬੇਇੱਜ਼ਤੀ ਵਾਲੀ ਗੱਲ ਹੁੰਦੀ ਹੋਵੇ, ਜਿਹੜਾ ਬੰਦਾ ਡਰਾਮਾ ਕਰ ਰਿਹਾ ਨਾ ਹਮਦਰਦੀ ਦਾ, ਦੂਜੇ ਤੇ ਤਰਸ ਕਰਨ ਦਾ, ਜਦੋਂ ਆਲ ਆਫ ਸਡਨ ਕਿਸੇ ਦੀ ਬੇਇੱਜ਼ਤੀ ਵਾਲੀ ਗੱਲ ਹੁੰਦੀ, ਕਿਸੇ ਦੇ ਮਜ਼ਾਕ ਉਡਾਉਣ ਵਾਲੀ ਗੱਲ ਹੁੰਦੀ ਹੈ, ਉਹ ਤੋਂ ਹਾਸਾ ਕੰਟਰੋਲ ਨਹੀਂ ਹੁੰਦਾ ਔਰ ਖੁੱਲ੍ਹ ਕੇ ਹੱਸਦਾ। ਉਹਨੂੰ ਉਸ ਵੇਲੇ ਪਤਾ ਨਹੀਂ ਲੱਗਦਾ ਵੀ ਆ ਜਿਹੜੀ ਆ ਗੱਲ ਹੋਈ ਆ ਇੱਥੇ। ਹੁਣ ਕਿਸੇ ਬੰਦੇ ਨੇ ਕਿਹਾ ਵੀ ਉਲਟੀ ਆ ਗਈ, ਵੀ ਡਿੱਗ ਪਿਆ ਉਹ, ਜਾਂ ਡਿੱਗ ਪਿਆ ਬੰਦਾ ਸਾਹਮਣੇ, ਇੱਦਾਂ ਕੋਈ ਵੀ ਬੰਦਾ ਹੋਵੇ ਡਿੱਗ ਪਿਆ ਵੀ ਕੱਪੜੇ ਲਿਬੜ ਗਏ। ਹੁਣ ਉੱਥੇ ਬੇਸ਼ੱਕ ਲੱਗਿਆ ਆ, ਪਰ ਸਿਆਣਾ ਬੰਦਾ ਹੱਸ ਉਦੋਂ ਥੋੜ੍ਹੀ ਹੱਸ ਸਕਦਾ, ਖਾਸ ਕਰਕੇ ਜਿਹੜਾ ਦੂਜੇ ਦਾ ਹਮਦਰਦ ਹੋਣ ਦਾ ਡਰਾਮਾ ਕਰ ਰਿਹਾ ਉਹਨੂੰ ਤਾਂ ਬਿਲਕੁਲ ਨਹੀਂ ਹੱਸਣਾ ਚਾਹੀਦਾ। ਪਰ ਹਾਸਾ ਕੰਟਰੋਲ ਤਾਂ ਹੋਣਾ ਜੇ ਅੰਦਰ ਇੰਪਥੀ ਹੋਊਗੀ, ਨਹੀਂ ਤਾਂ ਉੱਥੇ ਫੁੱਟ ਪੈਣਾ, ਉੱਥੇ ਨਿਕਲ ਪੈਣਾ।